ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਮੈਂ ਡਿਸਟ੍ਰਿਕਟ ਫਰੀਦਕੋਟ ਤੋਂ, ਕੋਟਕਪੂਰੇ ਤੋਂ ਬਿਲੋਂਗ ਕਰਦਾ। ਮੇਰੇ ਕੋਲ ਇਕੋ ਫਰੈਂਡਲੀ ਪ੍ਰੋਡਕਟਸ ਨੇ, ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ। ਇੱਕ ਗੁਰਮੁਖੀ ਖਜ਼ਾਨਾ ਪੰਜਾਬੀ ਮਾਂ ਬੋਲੀ ਤੇ ਕੰਮ ਕਰ ਰਿਹਾ।
ਜੇਕਰ ਗੱਲ ਕਰੀਏ ਸਿਹਤ ਨੂੰ ਲੈ ਕੇ ਕਿੰਨਾ ਕੁ ਧਿਆਨ ਹੈ, ਅਸੀਂ ਦੇਖਦੇ ਹਾਂ ਆਮ ਜੇਕਰ ਪਲਾਸਟਿਕ ਦੀ ਵਰਤੋਂ ਕਰਦੇ ਹਾਂ ਅਸੀਂ, ਇਹ ਪਲਾਸਟਿਕ ਦੇ ਜਿਹੜੇ ਬਰੱਸ਼ ਨੇ ਉਹ ਸਾਡੇ ਵਾਸਤੇ ਕਿੰਨੇ ਕੁ ਹਾਨੀਕਾਰਕ ਨੇ, ਇਹ ਬੈਂਬੋ ਦੇ ਜਿਹੜੇ ਤੁਸੀਂ ਤਿਆਰ ਕਰਦੇ ਹੋ ਇਹ ਕਿੰਨੇ ਕੁ ਲਾਹੇਵੰਦ ਨੇ। ਕਿ ਲੋਕ ਮਿਲ ਕੇ ਖਾਸ ਕਰਕੇ ਜਿਹੜੇ ਦਰਸਾਉਂਦੇ ਨੇ ਵੀ ਸਾਡੀ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਨਵਰੀ, ਫਰਵਰੀ, ਮੱਘਰ, ਪੋਹ, ਕੱਤਕ, ਅੱਸੂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪੁਰਾਣੇ ਸਮੇਂ ਦੇ ਜਿਹੜੇ ਹੁੰਦੇ ਸੀ ਉਹ ਸਾਰੇ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ।
ਲਾਸਟ 3 ਸਾਲ ਤੋਂ ਮੈਂ ਲਗਾਤਾਰ ਖਾਲਸਾ ਕਾਲਜ ਆ ਰਿਹਾ। ਜਿਹੜੇ ਪਿਛਲੇ 2 ਸਾਲ ਤੋਂ ਕਸਟਮਰ ਨਾਲ ਜੁੜੇ ਹੋਏ ਨੇ, ਉਹ ਦੁਬਾਰਾ ਰਿੰਗ ਕਰਦੇ ਨੇ ਮੈਨੂੰ ਆਉਣ ਤੋਂ ਪਹਿਲਾਂ, ਤੋਂ ਵਧੀਆ ਆ ਰਹੇ ਆ ਇਸ ਵਾਰ ਕਿ ਨਹੀਂ ਆ ਰਿਹਾ, ਤੇ ਉਹ ਫਿਰ ਦੁਬਾਰਾ ਆਪਦੇ ਰਿਲੇਸ਼ਨ 'ਚ ਹੋਰ ਲੋਕਾਂ ਨੂੰ ਵੀ ਲੈ ਕੇ ਆ ਰਹੇ ਨੇ। ਮੇਰੇ ਕੋਲ ਉਹ ਆਊਟ ਆਫ ਕੰਟਰੀ ਤੋਂ ਵੀ ਆਰਡਰ ਆਉਂਦੇ ਰਹਿੰਦੇ ਨੇ। ਹੁਣ ਮੈਂ ਕਿਸੇ ਕੈਲਗਰੀ, ਪਿੱਛੇ ਟੋਰਾਂਟੋ, ਸਪੇਨ, ਮੈਂ ਬੈਲਜੀਅਮ ਮੈਂ ਪ੍ਰੋਡਕਟਸ ਭੇਜੇ ਆਪਣੇ। ਉਹ ਫੱਟੀਆਂ ਇੱਕ ਬੰਦੇ ਨੇ ਮੈਂ 100 ਪੀਸ ਮੰਗਵਾਏਗਾ, ਉਹੀ ਦਵਾਤ, ਉਹੀ ਗਾਚੀ, ਉਹੀ ਸ਼ਾਹੀ ਲੋਕ ਮੰਗਾ ਰਹੇ ਨੇ, ਬਾਹਰ ਹੀ ਮੰਗਾ ਰਹੇ ਨੇ। ਹਰ ਮਹੀਨੇ ਦੇ ਹਿਸਾਬ ਦੇ ਨਾਲ ਇਹਦੇ ਉੱਪਰ ਰੁੱਤਾਂ ਦੇ ਹਿਸਾਬ ਦੇ ਨਾਲ, ਮਹੀਨੇ ਦੇ ਹਿਸਾਬ ਨਾਲ ਫੁੱਲਾਂ ਦੇ ਬੀਜ ਪਾਏ ਹੋਏ ਆ। ਜਿਵੇਂ ਮਹੀਨਾ ਖਤਮ ਹੋਈ ਜਾ ਰਿਹਾ, ਗਮਲੇ 'ਚ ਪਾ ਕੇ ਪਾਣੀ ਪਾਉਂਦੇ ਜਾਓ ਤੇ ਫਲਾਵਰ ਨਿਕਲਦੇ ਜਾਣਗੇ। ਜਦੋਂ ਮੇਰੇ ਕੋਲ ਸਟਾਲ ਤੇ ਲੋਕ ਆਉਂਦੇ ਨੇ, ਮੈਨੂੰ ਕਸਟਮਰ ਨੇ ਕਿਸੇ ਨੇ ਬੜੀ ਸੋਹਣੀ ਗੱਲ ਕਹੀ, ਉਹ ਤੇਰੇ ਕੋਲੇ ਆ ਕੇ ਦੁਕਾਨ ਤੇ ਨਾ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ, ਫਿਰ ਦਿਲ ਹੀ ਕੰਮ ਕਰਦਾ ਇਕੱਲਾ, ਫਿਰ ਰੇਟ ਨਹੀਂ ਪੁੱਛਦੇ ਕੀ ਸਮਾਨ ਲੈ ਕੇ ਆਉਂਦੇ, ਫਿਰ ਪੈਕ ਕਰ ਦਿਓ ਸਾਰਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ RPD 24 channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀਆਂ, ਜਿੱਥੇ ਕਿ ਮੇਲਾ ਜਿਹੜਾ ਲਗਾਇਆ ਗਿਆ ਖਾਲਸਾ ਕਾਲਜ ਵੱਲੋਂ। ਉੱਥੇ ਇਕੋ ਫਰੈਂਡਲੀ ਵਾਲੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਜਿਹੜੀਆਂ ਕੱਲੀ ਕੱਲੀਆਂ ਜਿਹੜਾ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ ਇਕੋ ਫਰੈਂਡਲੀ ਵੱਲੋਂ, ਜਿਹੜੇ ਕਿ ਲੱਕੜ ਦੇ ਬਣੇ ਹੋਏ, ਖਾਸ ਕਰਕੇ ਬੈਂਬੋ ਦੇ ਬਣੇ ਹੋਏ ਅਤੇ ਉਹਨਾਂ ਦੇ ਬਰੱਸ਼ ਤੇ ਖਾਸ ਕਰਕੇ ਉਹਨਾਂ ਦੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਦੇਖ ਸਕਦੇ ਹੋ, ਪੈਨ ਤੇ ਹੋਰ ਜਿਹੜਾ ਵਾਤਾਵਰਨ ਨੂੰ ਲੈ ਕੇ ਬਹੁਤ ਖਾਸ ਕਰਕੇ ਪੰਜਾਬੀ ਮਾਂ ਬੋਲੀ ਦਾ ਜਿਹੜਾ ਕਿ ਬਹੁਤ ਧਿਆਨ ਰੱਖਦੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਵੀ ਗੁਰਿੰਦਰ ਬਾਈ ਵੱਲੋਂ ਜਿਹੜਾ ਕਿ ਕੱਲੀ ਕੱਲੀ ਚੀਜ਼ਾਂ ਤਿਆਰ ਕੀਤੀ ਗਈਆਂ ਨੇ, ਤੁਹਾਡੇ ਘਰ ਦੀ ਸ਼ਿੰਗਾਰ ਵੀ ਨੇ। ਤੁਸੀਂ ਦੇਖ ਸਕਦੇ ਹੋ ਜੀਵੇ ਪੰਜਾਬ ਜਿਊਣ ਪੰਜਾਬੀ, ਇਹ ਜਿਹੜੀ ਆ ਅਸਲੀ ਖਜ਼ਾਨਾ ਜਿਹੜੀ ਆ ਮਾਂ ਬੋਲੀ ਦਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵੀ ਤੁਹਾਨੂੰ ਸਾਂਝੀ ਕਰ ਰਹੇ ਹਾਂ, ਕੱਲੀ ਕੱਲੀ ਗੱਲ ਦਾ ਜਾਣੂ ਕਰਾਂਗੇ ਤੇ ਪੁੱਛਾਂਗੇ ਵੀ ਇਹ ਜਿਹੜਾ ਇਕੋ ਫਰੈਂਡਲੀ ਬਾਰੇ ਕਿਸ ਤਰ੍ਹਾਂ ਦੇ ਪ੍ਰੋਡਕਟ ਤਿਆਰ ਕਰਦੇ ਨੇ ਤੇ ਕਿੱਥੋਂ ਜਿਹੜਾ ਇਹ ਕਿੰਨੇ ਸਮੇਂ ਤੋਂ ਜਿਹੜੇ ਕਰਦੇ ਆ ਰਹੇ ਨੇ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਤੇ ਇਕੋ ਫਰੈਂਡਲੀ ਵਿੱਚ ਕੀ ਕੀ ਲੈ ਕੇ ਆਏ ਹੋ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਹਾਂਜੀ ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਮੈਂ ਡਿਸਟ੍ਰਿਕਟ ਫਰੀਦਕੋਟ ਤੋਂ, ਕੋਟਕਪੂਰੇ ਤੋਂ ਬਿਲੋਂਗ ਕਰਦਾ। ਮੇਰੇ ਕੋਲ ਇਕੋ ਫਰੈਂਡਲੀ ਪ੍ਰੋਡਕਟਸ ਨੇ, ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ। ਇੱਕ ਗੁਰਮੁਖੀ ਖਜ਼ਾਨਾ ਪੰਜਾਬੀ ਮਾਂ ਬੋਲੀ ਤੇ ਕੰਮ ਕਰ ਰਹੇ ਹਾਂ ਆਪਾਂ।
ਠੀਕ ਹੈ, ਤੇ ਮੈਨੂੰ ਇਸ ਤੋਂ ਪਾਸੇ ਦੇਖਿਆ ਵੀ ਖਾਸ ਕਰਕੇ ਤੁਸੀਂ ਅੱਜ ਕੱਲ੍ਹ ਐਨਵਾਇਰਮੈਂਟ ਦੀ ਗੱਲ ਕੀਤੀ ਆ, ਮਾਰਕੀਟ 'ਚ ਅਸੀਂ ਦੇਖਦੇ ਵੀ ਜ਼ਿਆਦਾਤਰ ਪਲਾਸਟਿਕ ਦੇ ਬਰੱਸ਼ ਵਗੈਰਾ ਮਿਲਦੇ ਨੇ ਟੂਥਪਿਕ ਕਰਨ ਵਾਲੇ, ਤੁਹਾਡੇ ਵੱਲੋਂ ਜਿਹੜੇ ਕਿ ਇਹ ਬਾਂਸ ਦੇ ਤਿਆਰ ਕੀਤੇ ਜਾਂਦੇ ਕਿ ਜਾਂ ਬਿੰਬੋ ਦੇ ਤਿਆਰ ਕੀਤੇ ਨੇ?
ਹਾਂਜੀ, ਇਹ ਬੈਂਬੂ ਬਾਂਸ ਤੋਂ ਬਣਿਆ ਹੋਇਆ। ਇਹ ਮਤਲਬ ਜਦੋਂ ਆਪਾਂ ਯੂਜ਼ ਕਰਦੇ ਹਾਂ, ਵੇਸਟ ਕਰਾਂਗੇ, ਗਲ ਜੂਗਾ, ਸੜ ਜੂਗਾ, ਮੱਚ ਜੂਗਾ, ਐਨਵਾਇਰਮੈਂਟ ਵਾਤਾਵਰਨ ਨਹੀਂ ਖਰਾਬ ਕਰਦਾ, ਹਨਾ। ਜਿਹੜਾ ਬੁਰਸ਼ ਆਪਾਂ ਜਿੰਨੀ ਯੂਜ਼ ਕਰਦੇ ਹਾਂ ਆਲਰੇਡੀ, ਉਹ 10 ਸਾਲ, ਹਜ਼ਾਰਾਂ ਸਾਲ ਨਹੀਂ ਗਲਦਾ ਤੇ ਬਾਇਓਡੀਗ੍ਰੇਡੇਬਲ ਆ। ਇਹ ਗਲ ਜਾਏਗਾ, ਸੜ ਜਾਏਗਾ, ਮੱਚ ਜਾਏਗਾ, ਮੂੰਹ 'ਚ ਪਲਾਸਟਿਕ ਨਹੀਂ ਪੈ ਰਹੀ, ਸਭ ਤੋਂ ਵੱਡੀ ਗੱਲ ਤਾਂ ਇਹ ਆ।
ਤੇ ਮੈਨੂੰ ਦੱਸੋ ਵੀ ਕਿੰਨੇ ਸਮੇਂ ਤੋਂ ਇਹ ਕੰਮ ਕਰਦੇ ਆ ਰਹੇ ਹੋ? ਜੇਕਰ ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਕਿੱਥੇ ਜਿਹੜਾ ਇਹ ਪਲਾਂਟ ਲਗਾਇਆ ਗਿਆ ਵਾ, ਕਿੱਥੇ ਤਿਆਰ ਕਰਦੇ ਹੋ, ਕੋਈ ਉਦਯੋਗ ਲਾਇਆ ਗਿਆ, ਕੋਈ ਫੈਕਟਰੀ ਲਗਾਈ ਹੈ, ਕਿੱਥੇ ਕੰਮ ਕਰਦੇ ਨੇ ਸਾਰੇ?
ਵੀਰ ਜੀ, ਕੋਟਕਪੂਰੇ ਆਪਣੇ ਕੋਲੇ ਕੁਝ ਮਸ਼ੀਨ ਹੈ ਜਿਹਦੇ ਅਸੀਂ ਅਸੈਂਬਲ ਕਰਦੇ ਹਾਂ ਸਾਰਾ ਸਮਾਨ ਪ੍ਰੋਡਕਟਸ ਨੂੰ ਲੈ ਕੇ, ਹਨਾ, ਤੇ ਨਾਲ 15-18 ਲੇਡੀਜ਼ ਵੀ ਹੈਗੀਆਂ ਨੇ ਜਿਹੜੀਆਂ ਇਹ ਅਸੈਂਬਲ ਕਰਕੇ ਤਿਆਰ ਕਰਦੀਆਂ ਨੇ ਪ੍ਰੋਡਕਟਸ ਨੂੰ। ਰੁਜ਼ਗਾਰ ਵੀ ਮਿਲਿਆ ਹੈ ਕਈ ਲੋਕਾਂ ਨੂੰ।
ਬਿਲਕੁਲ ਜੀ। ਤੇ ਜੇਕਰ ਗੱਲ ਕਰੀਏ ਸਿਹਤ ਨੂੰ ਲੈ ਕੇ ਕਿੰਨਾ ਕੁ ਧਿਆਨ ਹੈ, ਅਸੀਂ ਦੇਖਦੇ ਹਾਂ ਆਮ ਜੇਕਰ ਪਲਾਸਟਿਕ ਦੀ ਵਰਤੋਂ ਕਰਦੇ ਹਾਂ ਅਸੀਂ, ਇਹ ਪਲਾਸਟਿਕ ਦੇ ਜਿਹੜੇ ਬਰੱਸ਼ ਨੇ ਉਹ ਸਾਡੇ ਵਾਸਤੇ ਕਿੰਨੇ ਕੁ ਹਾਨੀਕਾਰਕ ਨੇ, ਇਹ ਬੈਂਬੋ ਦੇ ਜਿਹੜੇ ਤੁਸੀਂ ਤਿਆਰ ਕਰਦੇ ਹੋ ਇਹ ਕਿੰਨੇ ਕੁ ਲਾਹੇਵੰਦ ਨੇ। ਇਹ ਬਹੁਤ ਜ਼ਿਆਦਾ ਤੁਹਾਨੂੰ ਤਸਵੀਰਾਂ ਇਕੱਲੀ ਇਕੱਲੀ ਸਾਂਝੀ ਕਰ ਰਹੇ ਹਾਂ। ਬਰੱਸ਼ ਵੀ ਤੁਹਾਨੂੰ ਮਿਲਣਗੇ ਇੱਥੇ, ਖਾਸ ਕਰਕੇ ਜਿਹੜੇ ਪੈਨ ਤੇ ਪੈਨਸਲਾਂ ਜਿਹੜੀਆਂ ਵਾ ਤੁਹਾਨੂੰ ਦੇਖਣ ਨੂੰ ਮਿਲ ਗਈਆਂ ਨੇ। ਬੱਚੇ ਜਿਹੜੇ ਤੁਹਾਡੇ ਅਸੀਂ ਦੇਖਦੇ ਵੀ ਪੈਨਸਲਾਂ ਨਾਲ ਕੰਮ ਕਰਦੇ ਨੇ, ਪੈਨਾਂ ਨਾਲ ਕੰਮ ਕਰਦੇ ਨੇ, ਪਰ ਕਿਤੇ ਨਾ ਕਿਤੇ ਉਹ ਹਾਨੀਕਾਰਕ ਜਿਹੜੀ ਚੀਜ਼ਾਂ ਵਾ, ਪਰ ਇੱਥੇ ਜਿਹੜੀਆਂ ਤੁਸੀਂ ਲੈਂਦੇ ਹੋ ਇਹ ਸਾਰੀਆਂ ਆਰਗੈਨਿਕ ਨੇ। ਤੁਹਾਨੂੰ ਕੱਲੀ ਕੱਲੀ ਜਿਹੜੀ ਚੀਜ਼ ਆ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀ ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਵੱਲੋਂ ਕਾਫੀ ਜਿਹੜੀ ਆ ਪਸੰਦ ਕੀਤੇ ਜਾ ਰਹੇ ਨੇ ਤੇ ਲੋਕ ਮੇਲੇ ਵਿੱਚੋਂ ਲੈ ਕੇ ਵੀ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਕੱਲੇ ਕੱਲੇ ਦੀਆਂ। ਕੰਘੀਆਂ ਤੁਹਾਨੂੰ ਇੱਥੇ ਮਿਲਣਗੀਆਂ, ਸਾਬਣ ਮਿਲਣਗੇ, ਗਲੋਕ ਮਿਲਣਗੇ, ਖਾਸ ਕਰਕੇ ਜਿਹੜੇ ਦਰਸਾਉਂਦੇ ਨੇ ਵੀ ਸਾਡੀ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਨਵਰੀ, ਫਰਵਰੀ, ਮੱਘਰ, ਪੋਹ, ਕੱਤਕ, ਅੱਸੂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪੁਰਾਣੇ ਸਮੇਂ ਦੇ ਜਿਹੜੇ ਹੁੰਦੇ ਸੀ ਉਹ ਸਾਰੇ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ। ਤਸਵੀਰਾਂ ਜ਼ਰੂਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀਆਂ। ਤੇ ਬਾਈ ਨਾਲ ਵੀ ਹੋਰ ਗੱਲ ਸਾਂਝੀ ਕਰਾਂਗੇ। ਤੇ ਬਾਈ ਜੀ, ਕਿੰਨੇ ਸਮੇਂ ਤੋਂ ਇਹ ਕੰਮ ਕਰਦੇ ਆ ਰਹੇ ਹੋ ਤੇ ਲੋਕਾਂ ਵੱਲੋਂ ਕਿੰਨਾ ਕੁ ਰੁਝਾਨ ਆ, ਲੋਕ ਕਿੰਨਾ ਖਿੱਚ ਦਾ ਕੇਂਦਰ ਹੈ, ਲੋਕ ਕਿੰਨੇ ਕੁ ਇਸ ਮੇਲੇ ਵਿੱਚ ਆ ਰਹੇ ਤੁਹਾਡੇ ਕੋਲ?
ਹਾਂਜੀ ਵੀ ਤਕਰੀਬਨ 3 ਸਾਲ ਤੋਂ ਮੈਂ ਕਰ ਰਿਹਾ ਇਹ, ਤੇ ਲੋਕਾਂ ਦਾ ਬੜਾ ਅੱਛਾ ਰੁਝਾਨ ਆ। ਲੋਕ, ਅਸੀਂ ਵੀ ਖੁਸ਼ ਹਾਂ, ਲੋਕ ਵੀ ਖੁਸ਼ ਆ ਜੀ, ਹੈ ਨਾ, ਦੁਕਾਨਦਾਰ ਵੀ ਖੁਸ਼ ਆ, ਕਸਟਮਰ ਵੀ ਸਾਡਾ ਖੁਸ਼ ਆ। ਲਾਸਟ 3 ਸਾਲ ਤੋਂ ਮੈਂ ਲਗਾਤਾਰ ਖਾਲਸਾ ਕਾਲਜ ਆ ਰਿਹਾ। ਜਿਹੜੇ ਪਿਛਲੇ 2 ਸਾਲ ਤੋਂ ਕਸਟਮਰ ਨਾਲ ਜੁੜੇ ਹੋਏ ਨੇ ਉਹ ਦੁਬਾਰਾ ਰਿੰਗ ਕਰਦੇ ਨੇ ਮੈਨੂੰ ਆਉਣ ਤੋਂ ਪਹਿਲਾਂ ਤੋਂ ਵਧੀਆ ਆ ਰਹੇ ਆ ਇਸ ਵਾਰ ਕਿ ਨਹੀਂ ਆ ਰਿਹਾ, ਤੇ ਉਹ ਫਿਰ ਦੁਬਾਰਾ ਆਪਦੇ ਰਿਲੇਸ਼ਨ 'ਚ ਹੋਰ ਲੋਕਾਂ ਨੂੰ ਵੀ ਲੈ ਕੇ ਆ ਰਹੇ ਨੇ।
ਦੋਸਤੋ, ਅਸੀਂ ਦੇਖਿਆ ਖਾਸ ਕਰਕੇ ਜਿਹੜਾ ਤੁਸੀਂ ਜਿੱਥੇ ਬੈਂਬੋ ਜਾਂ ਬਾਂਸ ਦੇ ਜਿਹੜੇ ਬਰਸ਼ ਤਿਆਰ ਕਰਦੇ ਹੋ, ਅਸੀਂ ਦੇਖਿਆ ਪੰਜਾਬੀ ਮਾਂ ਬੋਲੀ ਨਾਲ ਬੜਾ ਪਿਆਰ ਕਰਦੇ ਹੋ। ਅਸੀਂ ਦੇਖਿਆ ਤਖਤੀਆਂ ਮਿਲਦੀਆਂ ਵਾ, ਇਹ ਕਿਸੇ ਟਾਈਮ ਬੱਚਿਆਂ ਕੋਲ ਮਿਲਦੀਆਂ, ਅਸੀਂ ਵੇਖਣ ਨੂੰ ਮਿਲਦੀਆਂ, ਅੱਜ ਕੱਲ੍ਹ ਸ਼ਿੰਗਾਰ ਬਣ ਗਈਆਂ ਨੇ, ਲੋਕ ਘਰਾਂ ਵਿੱਚ ਟੰਗਣ ਨੂੰ ਰੱਖਦੇ ਨੇ। ਇਹ ਕਿਸ ਤਰ੍ਹਾਂ ਮਨ 'ਚ ਵਿਚਾਰ ਆ ਵੀ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਜਾਵੇ?
ਹਾਂਜੀ ਬਾਈ ਜੀ, ਜਦੋਂ ਵੈਸੇ ਪੰਜਾਬੀ ਮਾਂ ਬੋਲੀ ਦੀ ਸੇਵਾ ਮੈਂ ਨਹੀਂ ਕਰ ਰਿਹਾ, ਹੁਣ ਇਹ ਸੇਵਾ ਮੇਰੀ ਕਰ ਰਹੀ ਹੈ ਵੈਸੇ ਜੀ, ਹੈ ਨਾ। ਤੇ ਜਦੋਂ ਚੀਜ਼ ਕੋਈ ਖਤਮ ਹੋਣ ਲੱਗ ਜੇ ਵਿਕਣ ਲੱਗ ਜਾਂਦੀ ਹੈ, ਤਾਂ ਵਿਕਣ ਲੱਗ ਗਈ ਹੁਣ ਇਹ ਖਤਮ ਹੋਣ ਲੱਗ ਗਈ ਹੈ ਨਾ। ਇਹ ਸਾਡੇ ਲਈ ਖਤਰੇ ਦਾ ਮਤਲਬ ਇੱਕ ਨਿਸ਼ਾਨ ਆ, ਹੈ ਨਾ, ਤੇ ਤਾਂ ਅਸੀਂ ਉੱਦਮ ਪਾ ਰਹੇ ਹਾਂ, ਨਾਲੇ ਕਿਉਂ ਪਾਉਣ ਨਾਲੇ ਫਲੀਆਂ ਵੀਰ ਜੀ।
ਲੋਕਾਂ ਨੂੰ ਕਿੰਨਾ ਕੁ ਜਾਗਰੂਕ ਕਰ ਰਹੇ ਹੋ? ਲੋਕ ਇੱਥੇ ਅਸੀਂ ਦੇਖਿਆ ਵੀ ਜਿਹੜੇ ਫੱਟੀਆਂ ਨੇ, ਆਮ ਅਸੀਂ ਘਰਾਂ 'ਚ ਦੇਖਦੇ ਜ਼ਿਆਦਾਤਰ, ਪਹਿਲਾਂ ਸਕੂਲਾਂ 'ਚ ਮਿਲਦੇ ਸੀ, ਅਸੀਂ ਦੇਖਦੇ ਫੱਟੀਆਂ ਪੋਚਦੇ ਹੁੰਦੇ ਸੀ। ਅੱਜ ਕੱਲ੍ਹ ਉਹ ਜ਼ਮਾਨਾ ਸਲੇਟਾਂ ਲੈ ਲਿਆ ਜਾਂ ਕੰਪਿਊਟਰਾਂ ਲੈ ਲਿਆ, ਕਹਿੰਦੇ ਯੁੱਗ ਦਾ ਬਦਲ ਗਿਆ ਵਾ, ਇਹ ਅੱਜ ਕੱਲ੍ਹ ਨਹੀਂ ਵੇਖਣ ਨੂੰ ਮਿਲਦੀ ਆ, ਪਰ ਲੋਕ ਅਜੇ ਵੀ ਘਰਾਂ ਦਾ ਸ਼ਿੰਗਾਰ ਖੜਦੇ ਨੇ, ਘਰਾਂ ਵਿੱਚ ਆਪਣੇ ਬੱਚਿਆਂ ਵਾਸਤੇ, ਪੁੱਤ ਪੋਤਰੀਆਂ ਵਾਸਤੇ ਲੈ ਕੇ ਜਾਂਦੇ ਨੇ।
ਨਹੀਂ ਵੀਰ ਜੀ, ਆਪਣੇ ਕੋਲ ਨਾ ਉਹੀ ਚੀਜ਼ਾਂ, ਉਹੀ ਛਾਈ, ਉਹੀ ਗਾਚੀ, ਉਹੀ ਦਵਾਤ, ਉਹੀ ਟੋਭੇ ਵਾਲਾ ਸਾਰਾ ਕੁਝ ਆਪਣੇ ਕੋਲ ਹੈ, ਹੈ ਨਾ। ਉਹਦੀ ਡਿਮਾਂਡ ਦੁਬਾਰਾ ਹੈਗੀ ਆ। ਉਹ ਮੈਨੂੰ ਪੇਰੈਂਟਸ ਕਹਿੰਦੇ ਨੇ, ਅਸੀਂ ਲੈ ਕੇ ਗਏ ਨੇ ਮੇਰੇ ਕੋਲੋਂ ਪੇਰੈਂਟਸ, ਉਹ ਬੱਚੇ ਬੜੇ ਸ਼ੌਂਕ ਨਾਲ ਲਿਖਣ ਲੱਗ ਗਏ। ਮੇਰੇ ਕੋਲ ਉਹ ਆਊਟ ਆਫ ਕੰਟਰੀ ਤੋਂ ਵੀ ਆਰਡਰ ਆਉਂਦੇ ਰਹਿੰਦੇ ਨੇ। ਹੁਣ ਮੈਂ ਕਿਸੇ ਕੈਲਗਰੀ ਪਿੱਛੇ, ਟੋਰਾਂਟੋ, ਸਪੇਨ, ਮੈਂ ਬੈਲਜੀਅਮ ਮੈਂ ਪ੍ਰੋਡਕਟਸ ਭੇਜੇ ਆਪਣੇ। ਉਹ ਫੱਟੀਆਂ ਇੱਕ ਬੰਦੇ ਨੇ ਮੈਂ 100 ਪੀਸ ਮੰਗਵਾਈਆਂ, ਉਹੀ ਦਵਾਤ, ਉਹੀ ਗਾਚੀ, ਉਹੀ ਛਾਈ ਲੋਕ ਮੰਗਾ ਰਹੇ ਨੇ, ਬਾਹਰ ਹੀ ਮੰਗਾ ਰਹੇ ਨੇ। ਹੁਣ ਇੱਕ ਨਾ ਮਤਲਬ ਮੇਰੇ ਕੋਲ ਇਸ ਟਾਈਮ ਹੈ ਨਹੀਂ ਫੱਟੀ, ਅਗਰ ਉਹ ਹੁੰਦੀ ਇੱਥੇ ਰਸ਼ ਬਹੁਤ ਹੋਣਾ ਸੀਗਾ, ਕਿਉਂਕਿ ਵੈਸੇ ਨਾਲ ਡਾਟਾ ਖੋਲ੍ਹ ਕੇ ਰੱਖਦੇ ਹਾਂ ਤੇ ਸ਼ਾਹੀ ਖੋਲ੍ਹ ਕੇ ਰੱਖਦੇ ਹਾਂ, ਬੱਚੇ ਲਿਖਦੇ ਨੇ ਇੱਥੇ ਆ ਕੇ।
ਖਾਲਸਾ ਕਾਲਜ ਦੀ ਗੱਲ ਕਰੀਏ, ਇੱਥੇ ਮੁੰਡੇ ਕੁੜੀਆਂ ਖਾਸ ਕੇ ਪੜ੍ਹਦੇ ਨੇ, ਇੱਥੇ ਆਉਂਦੇ ਨੇ, ਉਹਨਾਂ ਵਿੱਚ ਕਿੰਨਾ ਕਰੇਜ਼ ਆ, ਕਿੰਨੇ ਕੁ ਲੋਕ ਲੈ ਕੇ ਜਾ ਰਹੇ ਨੇ ਤੁਹਾਡੇ ਕੋਲ ਚੀਜ਼ਾਂ?
ਹਾਂਜੀ, ਬਿਲਕੁਲ ਸਭ ਪਤਾ ਉਹਨਾਂ ਚੀਜ਼ਾਂ ਬਾਰੇ, ਚਾਹੇ ਉਹਨਾਂ ਨੇ ਆਉਂਦੇ ਹੁੰਦੇ ਆ, ਮਤਲਬ ਇਸ ਚੀਜ਼ ਨੂੰ ਲੈ ਕੇ ਪ੍ਰਪੇਅਰ ਹੈਗੇ ਨੇ ਵੀ ਇਸ ਚੀਜ਼ਾਂ ਨੂੰ ਵਸਾਰਿਆ ਹੈਗਾ, ਤਾਂ ਹੀ ਭਾਜੀ ਵਿਕਦੀ। ਮੈਂ ਉਹੀ ਕਹਿ ਰਿਹਾ ਨਾ, ਜਦੋਂ ਖਤਮ ਹੋਣ ਲੱਗ ਜੇ, ਉਹਨਾਂ ਨੂੰ ਇਹਦੇ ਬਾਰੇ ਅੱਛੀ ਨੌਲੇਜ ਹੈ, ਪਰ ਉਹਨਾਂ ਕੋਲ ਹੈ ਨਹੀਂ ਇਹ, ਤਾਂ ਕਰਕੇ ਪਰਚੇਜ ਕਰ ਰਹੇ ਨੇ।
ਆ ਗਿਆ ਮੈਨੂੰ ਆ ਗਿਆ।
ਹਾਂਜੀ,
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੱਲੀ ਕੱਲੀ ਜਿਹੜੀ ਚੀਜ਼ਾਂ ਤੁਹਾਨੂੰ ਦਿਖਾ ਰਹੇ ਆ, ਅੰਮ੍ਰਿਤਸਰ ਦੀਆਂ ਤਸਵੀਰਾਂ ਨੇ। ਤੇ ਅਸੀਂ ਦੇਖਿਆ ਵੀਰ ਜੀ, ਆ ਜਿਹੜਾ ਵਾ ਝਾਵਾ ਵਾ ਕਹਿੰਦੇ ਇਹਨੂੰ ਪੰਜਾਬੀ 'ਚ ਕਹਿੰਦੇ ਸ਼ਾਇਦ, ਜਿਹੜਾ ਵਾ ਪੈਰ ਸਾਫ਼ ਕਰਨ ਵਾਸਤੇ ਚੀਜ਼ਾਂ ਹੁੰਦੀਆਂ, ਇਹ ਵੇਖਣ ਨੂੰ ਮਿਲਦਾ, ਅੱਜ ਤੁਹਾਡੇ ਹੱਥ 'ਚ ਦੇਖਣ ਨੂੰ ਮਿਲਿਆ।
ਹਾਂਜੀ ਹਾਂਜੀ ਵੀਰ ਜੀ।
ਕਿਸ ਤਰ੍ਹਾਂ ਤਿਆਰ ਕੀਤਾ ਜਿਹੜਾ ਇਹ ਜੀ?
ਇਹ ਵੀਰ ਜੀ ਨੈਚੁਰਲ ਤੋਰੀ ਹੈ ਵੀਰ ਜੀ। ਇਹ ਤੋਰੀ ਨੂੰ ਪ੍ਰੈਸ ਕਰਕੇ ਸੀਨ ਮਾਰੀ ਹੋਈ ਆ। ਇਹ 3 ਤੋਂ 5 ਮਹੀਨੇ ਚੱਲਦੇ ਆ। ਇਹਨੂੰ ਨੈਚੁਰਲ ਲੂਫਾ ਕਹਿ ਸਕਦੇ ਆ, ਝਾਵਾਂ ਕਹਿ ਸਕਦੇ ਆ, ਬੋਡੀ ਸਕਰਬ ਕਹਿ ਸਕਦੇ ਆ। ਹੁਣ ਬੱਚੇ ਸਟੂਡੈਂਟ ਖਰੀਦ ਰਹੇ ਨੇ, ਉਹ ਨੈਚੁਰਲ ਲੂਫਾ ਕਹਿ ਕੇ ਖਰੀਦ ਰਹੇ ਨੇ ਵੀ ਲੂਫਾ ਬਹੁਤ ਵਧੀਆ ਹੈਗਾ।
ਲੂਫਾ ਬਹੁਤ ਵਧੀਆ।
ਹਾਂ
ਤੇ ਅਸੀਂ ਦੇਖਿਆ ਵਾ ਤੁਸੀਂ ਇੱਕ ਲੌਕ ਬੜਾ ਵੀ ਰੱਖਿਆ ਵਾ। ਅਸੀਂ ਆਮ ਦੇਖਦੇ ਹਾਂ ਜਨਵਰੀ ਫਰਵਰੀ ਹਮੇਸ਼ਾ ਆਉਂਦੇ ਆ, ਤੁਸੀਂ ਸਰਦੀਆਂ ਬਸੰਤ ਵੱਖ-ਵੱਖ ਵਰਖਾਂ ਦੇ ਨਾਂ ਰੱਖੇ ਨੇ ਗਰਮੀਆਂ ਦੇ, ਤੇ ਖਾਸ ਕਰਕੇ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ ਕੱਤਕ, ਮੋਹ, ਮਾਘ, ਕੱਲੀ ਕੱਲੀ ਚੀਜ਼ ਦਿਖਾਈ ਗਈ ਹੈ।
ਹਾਂ ਵੀਰ ਜੀ, ਇਹਨੂੰ ਮੌਸਮ ਦਾ ਰੁੱਤਾਂ ਵੀ ਖਾਈਆਂ ਵਿੱਚ। ਜੇ ਆਪਾਂ ਹੁਣ ਗੱਲ ਕਰੀਏ, ਜਿਵੇਂ ਹੁਣ ਅਕਤੂਬਰ ਨਵੰਬਰ ਚੱਲਦਾ ਪਿਆ ਹਨਾ, ਪਤਝੜ ਸ਼ੁਰੂ ਹੋ ਗਈ ਹੈ। ਦਸੰਬਰ ਜਨਵਰੀ ਸਰਦੀ ਆ ਜੀ। 6 ਦੀਆਂ 6 ਰੁੱਤਾਂ ਐਕਸਪਲੇਨ ਕੀਤੀਆਂ, ਨਾਲ ਗੁਰਮੁਖੀ ਦੀ ਲਿਪੀ ਐਕਸਪਲੇਨ ਕੀਤੀ ਹੋਈ ਆ। ਦੇਸੀ ਮਹੀਨੇ ਹੋ ਗਏ, ਅੰਗਰੇਜ਼ੀ ਮਹੀਨੇ ਹੋ ਗਏ, ਯਾਨੀ ਕਿ ਇਹ ਵੀ ਮਤਲਬ ਕੰਧਾਂ ਦੀ ਸ਼ਾਨ ਹੈਗੀ ਹੈ ਜੀ।
ਬਿਲਕੁਲ ਜੀ, ਅਸੀਂ ਦੇਖਿਆ ਕਈ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ, ਜ਼ਿਆਦਾਤਰ ਉਹ ਨਹੀਂ ਉਹਨਾਂ ਨੂੰ ਜਨਵਰੀ ਫਰਵਰੀ ਦਾ ਪਤਾ। ਅੱਜ ਵੀ ਕਿਤੇ ਉਹ ਧੁੱਪ ਦੀ ਛਾਂ ਤੋਂ ਜਿਹੜਾ ਟਾਈਮ ਦੇਖ ਲੈਂਦੇ ਨੇ ਵੀ ਕੀ ਟਾਈਮ ਹੋਇਆ ਵਾ। ਇਹ ਚੀਜ਼ ਲੱਗਦਾ ਨਹੀਂ ਇਹਨਾਂ ਦੇ ਬਹੁਤ ਕੰਮ ਆਊਗੇ। ਜਿਵੇਂ ਪੁਰਾਣੇ ਸਾਉਣ ਮਹੀਨੇ ਹਾੜ ਅਸੀਂ ਦੇਖਦੇ ਸੀ, ਵੇਖਣ ਨੂੰ ਮਿਲਦੇ ਸੀ ਵੀ, ਪਰ ਕੈਲੰਡਰਾਂ 'ਚ ਨਹੀਂ ਵੇਖਣ ਨੂੰ ਮਿਲਦਾ। ਇਹ ਜਿਹੜੇ ਪੁਰਾਣੇ ਤੁਸੀਂ ਲੈ ਕੇ ਆਏ ਹੋ, ਇਹ ਲੱਗਦਾ ਵੀ ਅਗਾਂਹ ਇਸੇ ਜ਼ਮਾਨੇ 'ਚ ਕੰਮ ਆਉਣਗੇ ਨਾਲ?
ਨਹੀਂ ਨਹੀਂ, ਮੇਰੇ ਕੋਲ ਵੀ ਜੀ ਸਟਾਕ ਖਤਮ ਹੋ ਗਿਆ, ਮੈਂ ਦੁਬਾਰਾ ਮੰਗਾਇਆ, ਬੱਸ ਤੇ ਰਾਤ ਨੂੰ ਆ ਰਿਹਾ। ਹਾਂ, ਹਰ ਵਾਰੀ ਡਿਮਾਂਡ ਹੁੰਦੀ ਹੈ, ਹਰ ਚੀਜ਼ ਡਿਮਾਂਡ ਹੈਗੀ ਹੈ ਵੀਰ ਜੀ, ਕਿਉਂਕਿ ਫਿਰ ਇਹ ਸਾਡੇ ਖੂਨ ਦੇ ਵਿੱਚ ਹੈ ਵੀਰ ਜੀ, ਹਨਾ। ਤੇ ਫਿਰ ਡਿਮਾਂਡ ਤਾਂ ਜਦੋਂ ਮੇਰੇ ਕੋਲ ਸਟਾਲ 'ਤੇ ਲੋਕ ਆਉਂਦੇ ਨੇ, ਮੈਨੂੰ ਕਸਟਮਰ ਨੇ ਕਿਸੇ ਨੇ ਬੜੀ ਸੋਹਣੀ ਗੱਲ ਕਹੀ, ਉਹ ਤੇਰੇ ਕੋਲ ਆ ਕੇ ਦੁਕਾਨ 'ਤੇ ਨਾ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ, ਫਿਰ ਦਿਲ ਹੀ ਕੰਮ ਕਰਦਾ ਕਰਦਾ, ਫਿਰ ਰੇਟ ਨਹੀਂ ਪੁੱਛਦੇ ਕੀ ਸਮਾਨ ਲੈ ਕੇ ਆਉਂਦੇ, ਵੀ ਪੈਕ ਕਰ ਦੇ ਸਾਰਾ।
ਮੈਂ ਅਸੀਂ ਦੇਖਿਆ ਤੁਹਾਡੀ ਇਹ ਚੀਜ਼ਾਂ ਹੱਥ 'ਚ ਵੇਖ ਕੇ ਮੈਨੂੰ ਲੱਗਦਾ ਫਿਰ ਪੁਰਾਣਾ ਸਮਾਂ ਆ ਗਿਆ, ਫਿਰ ਪੁਰਾਣਾ ਟਾਈਮ ਜਿਹੜਾ ਫਿਰ ਚੇਤੇ ਆ ਰਿਹਾ।
ਹਾਂ ਬਾਈ ਜੀ, ਬਿਲਕੁਲ ਜੀ, ਇਹ ਤਾਂ ਕੁਦਰਤ ਦਾ ਨਿਯਮ ਆ ਭਾਈ, ਸਰਕੂਲੇਸ਼ਨ ਘੁੰਮਦਾ ਹੈਗਾ ਹਨਾ। ਅੱਜ ਨਹੀਂ ਤੇ ਕੱਲ੍ਹ ਨੂੰ ਆਉਣਾ ਹੀ ਆਉਣਾ। ਵੀ ਅਸੀਂ ਮੈਂ ਕਹਿੰਦਾ ਨਾ ਵੀ ਅਸੀਂ ਬੰਦੇ ਹਾਂ ਹਜੇ, ਅਸੀਂ ਮਨੁੱਖ ਨਹੀਂ ਬਣ ਪਾਏ ਔਰ ਸਾਨੂੰ ਧਰਤੀ 'ਤੇ ਹਜੇ ਰਹਿਣਾ ਹੀ ਨਹੀਂ ਆਇਆ। ਕਦੇ ਕਦੇ ਇੱਦਾਂ ਲੱਗਦਾ ਹਨਾ। ਉਹ ਯੋਗਦਾਨ ਪਾ ਰਹੇ ਹਾਂ ਵੀਰ ਜੀ, ਕੋਸ਼ਿਸ਼ ਕਰ ਰਹੇ ਹਾਂ ਆਪਣੇ ਵੱਲੋਂ।
ਤੇ ਮੈਨੂੰ ਇਸ ਅਸੀਂ ਦੇਖਿਆ ਤੁਸੀਂ ਕੱਲ੍ਹ ਇਹ ਗੱਲ ਕਰ ਰਹੇ ਸੀ, ਇਹਦੇ ਬਾਰੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਬੱਚਿਆਂ ਵਾਸਤੇ ਖਾਸ ਕਰਕੇ ਜਿਹੜੀ ਕੀ ਚੀਜ਼ ਆ। ਦੇਖਿਆ 2025 ਦਾ ਜਿਹੜਾ ਕਿ ਕੈਲੰਡਰ ਲੈ ਕੇ ਆਏ ਹੋ, ਇਹ ਕੈਲੰਡਰ ਵਿੱਚ ਕੀ ਖਾਸ ਚੀਜ਼ਾਂ ਹੈਗੀਆਂ ਵਾ, ਦਰਸ਼ਕਾਂ ਨੂੰ ਸਾਂਝਾ ਕਰਦੇ ਵਿੱਚ ਕੀ ਕੀ ਇਹਦੇ ਵਿੱਚ ਹੈਗਾ?
ਇਹ ਕੈਲੰਡਰ ਦੀ ਵੀਰ ਜੀ ਵਿਸ਼ੇਸ਼ ਗੱਲ ਇਹ ਹੈ, ਇਹਦੇ ਵਿੱਚ ਨਾ ਇਹ ਪਲਾਂਟੇਬਲ ਕੈਲੰਡਰ ਆ। ਇਹਦੇ ਵਿੱਚ ਫਲਾਵਰਸ ਦੇ, ਫੁੱਲਾਂ ਦੇ ਬੀਜ ਪਾਏ ਹੋਏ ਨੇ। ਜਨਵਰੀ ਮਹੀਨਾ ਖਤਮ ਹੋ ਗਿਆ ਹਨਾ, ਤੇ ਮਰਿੰਗੋ ਗੋਲਡ ਦੇ ਫੁੱਲ ਗਮਲੇ ਚ ਲਾ ਦੋ, ਫੁੱਲ ਉੱਗ ਆਉਣਗੇ। ਹਰ ਮਹੀਨੇ ਦੇ ਹਿਸਾਬ ਦੇ ਨਾਲ ਇਹਦੇ ਉੱਪਰ ਰੁੱਤਾਂ ਦੇ ਹਿਸਾਬ ਦੇ ਨਾਲ, ਮਹੀਨੇ ਦੇ ਹਿਸਾਬ ਨਾਲ ਫੁੱਲਾਂ ਦੇ ਬੀਜ ਪਾਏ ਹੋਏ ਆ। ਜਿਵੇਂ ਮਹੀਨਾ ਖਤਮ ਹੋਈ ਜਾ ਰਿਹਾ, ਗਮਲੇ 'ਚ ਪਾ ਕੇ ਪਾਣੀ ਪਾਉਂਦੇ ਜਾਓ ਤੇ ਫਲਾਵਰ ਨਿਕਲਦੇ ਜਾਣਗੇ। ਇਹ ਪਲਾਂਟੇਬਲ ਕੈਲੰਡਰ ਆ।
ਵਾਹ ਜੀ ਵਾਹ, ਕਹਿ ਸਕਦੇ ਵੀ ਨਾਲ ਨਾਲ ਤੁਹਾਡਾ ਦਿਨ ਜਿਹੜਾ ਤਰੀਕਾ ਵੀ ਆ ਉਹ ਚੇਤੇ ਆਏਗਾ, ਨਾਲ ਤੁਸੀਂ ਵੱਖ-ਵੱਖ ਤਰ੍ਹਾਂ ਦੇ ਪਲਾਂਟ ਜਿਹੜੇ ਨੇ ਫੁੱਲ ਜਿਹੜੇ ਲਗਾ ਸਕਦੇ ਹੋ।
ਬਿਲਕੁਲ ਵੀਰ ਜੀ, ਬਿਲਕੁਲ। ਅਨੇ ਵਧੀਆ ਸੇਲ ਹੋ ਰਹੀ ਹੈ ਔਰ ਲੋਕ ਹੈਰਾਨ ਆ ਵੀ ਆਹ ਨਵੀਂ ਚੀਜ਼ ਵੀ ਹੈਗੀ ਆ।
ਬਹੁਤ ਸੋਹਣੀ ਹੈ ਗੁਰਦੀਪ ਭਾਈ, ਵੱਖਰੀ ਵੱਖਰੀ ਚੀਜ਼ ਲੈ ਕੇ ਆਏ ਹੋ, ਖਾਸ ਕਰਕੇ ਮਾਝੇ ਦੀ ਧਰਤੀ ਮੈਂ ਕਹਿ ਸਕਦਾ। ਤੇ ਜੇਕਰ ਤੁਹਾਡੇ ਕੋਈ ਕਿਸੇ ਲੈਣਾ ਹੋਣ ਇਸ ਮੇਲੇ ਦੇ ਸਟਾਲ ਤੋਂ ਬਾਅਦ ਤੁਹਾਡੇ ਨਾਲ ਕਿੱਥੇ ਰਾਬਤਾ ਕਰ ਸਕਦਾ? ਆਪਣਾ ਪਤਾ ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਡਿਸਟ੍ਰਿਕਟ ਫਰੀਦਕੋਟ, ਕੋਟਕਪੂਰੇ ਤੋਂ। ਮੈਂ ਵੈਸੇ ਪਿੰਡ ਤੋਂ ਬਿਲੋਂਗ ਕਰਦਾ। ਮੇਰਾ ਮੋਬਾਈਲ ਨੰਬਰ ਹੈਗਾ 9876751212। ਆਪ ਇਸ ਨੰਬਰ 'ਤੇ WhatsApp ਕਰ ਸਕਦੇ ਹੋ ਔਰ ਸਾਡੀ ਪੂਰੇ all over India cash on delivery ਆ, COD service ਹੈ ਆਪਣੀ।
ਜਿੰਨਾ ਮਰਜ਼ੀ ਆਰਡਰ ਪਾ ਲਓ, ਜਿੰਨੀ ਮਰਜ਼ੀ ਅਮਾਉਂਟ ਦਾ ਪਾ ਲਓ, ਅਸੀਂ ਆਰਡਰ ਭੇਜਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਗੁਰਿੰਦਰ ਬਾਈ ਨੇ ਕੱਲੀ ਕੱਲੀ ਜਿਹੜੀ ਚੀਜ਼ ਹੈ ਬੜੇ ਵਿਸਤਾਰ ਦੇ ਨਾਲ ਸਮਝਾਈ ਹੈ। ਇਕੋ ਫਰੈਂਡਲੀ ਵਾਲੇ ਖਾਸ ਕਰਕੇ ਜਿਹੜੇ ਅੰਮ੍ਰਿਤਸਰ ਵਿੱਚ ਖਾਲਸਾ ਕਾਲਜ ਜਿਹੜਾ ਸਟਾਲ ਲੱਗਾ ਵਾ, ਸਾਡੀ ਦਰਸ਼ਕਾਂ ਨੂੰ ਅਪੀਲ ਆ, ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਲੈਣੀਆਂ ਵਾ, ਪੰਜਾਬੀ ਪੁਰਾਣੇ ਵਿਰਾਸਤ ਨਾਲ ਜੁੜਨਾ ਵਾ, ਤੇ ਗੁਰਿੰਦਰ ਬਾਈ ਨਾਲ ਸੰਪਰਕ ਕਰੋ ਇਕੋ ਫਰੈਂਡਲੀ ਵਾਲੇ, ਜਿਹੜੇ ਕਿ ਤੁਹਾਨੂੰ ਆਪਣਾ ਪਤਾ ਤੇ ਮੋਬਾਈਲ ਨੰਬਰ ਦੱਸ ਦਿੱਤਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 ਤੇ ਕਲਿੱਕ ਕਰੋ ਬੈਲ ਆਈਕਨ ਤੇ।